ਇਹ ਸੇਵਾਵਾਂ ਦੇ ਵਿੱਚ ਜਿਸ ਚੀਜ਼ ਦੀ ਕਮੀ ਸੀਗੀ, ਅੱਜ ਉਹ ਕਮੀ ਜਿਹੜੀ ਆ ਉਹ ਪੂਰੀ ਹੋਈ ਆ। ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹਦੇ ਵਿੱਚ ਬਲੱਡ ਡੋਨਰਜ਼ ਸੁਸਾਇਟੀ gurdaspur ਔਰ ਕਲਾਨੌਰ ਤੋਂ ਸਮਾਜਿਕ ਗਤੀਵਿਧੀ ਸੁਸਾਇਟੀ, ਜਿਹਨੂੰ ਪੂਰੇਵਾਲ ਜੀ ਹੈੱਡ ਕਰ ਰਹੇ ਨੇ, ਔਰ ਇਹ ਬਹੁਤ ਦੇਰ ਤੋਂ ਭਾਰਤ ਵਿਕਾਸ ਪਰਿਸ਼ਦ ਦੇ ਨੁਮਾਇੰਦੇ ਵੀ ਖੜ੍ਹੇ ਨੇ। ਇਹ ਬਹੁਤ ਦੇਰ ਤੋਂ ਮੰਗ ਕਰਦੇ ਸੀਗੇ ਵੀ gurdaspur ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਸੀ ਜਿਸ ਵਕਤ ਪਲੇਟਲੈਟਸ ਦੀ ਲੋੜ ਪੈਂਦੀ ਸੀ, ਔਰ ਇਹ ਮਸ਼ੀਨ ਚੱਲਦੀ ਨਹੀਂ ਸੀਗੀ। ਨਤੀਜੇ ਦੇ ਤੌਰ 'ਤੇ ਲੋਕਾਂ ਨੂੰ gurdaspur ਤੋਂ ਬਾਹਰ ਜਲੰਧਰ, ਅੰਮ੍ਰਿਤਸਰ, ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਉੱਥੇ ਬਹੁਤ ਵੱਡੀ ਰਕਮ 13 ਤੋਂ 14,000 ਰੁਪਇਆ ਖਰਚ ਕੇ ਉਹ ਪਲੇਟਲੈਟਸ ਲੈ ਕੇ ਆਪਣੇ ਮਰੀਜ਼ ਨੂੰ ਚੜਾਉਂਦੇ ਸੀ। ਔਰ ਇਹ ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਜਿਹੜੀ ਕ੍ਰੋਨਿਕ ਡਿਜ਼ੀਜ਼ ਨੇ ਉਹਦੇ ਵਿੱਚ ਇਹ ਕੰਮ ਆਉਂਦੀ ਆ, ਭਾਵੇਂ ਡੇਂਗੂ ਦੀ ਪ੍ਰੋਬਲਮ ਹੋਵੇ, ਕੈਂਸਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਕੋਈ ਸੀਰੀਅਸ ਏਲਮੈਂਟਸ ਹੋਣ, ਉਹਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਆ ਇਹ ਪਲੇਟਲੈਟਸ ਨੂੰ ਚੜਾਉਣ ਵਾਸਤੇ। ਉਹਦੇ ਕਰਕੇ ਇੱਕ ਤਾਂ ਜਿਹੜੇ ਆਰਥਿਕ ਤੌਰ 'ਤੇ ਲੋਕ ਕਮਜ਼ੋਰ ਸੀਗੇ, ਉਹ ਇੰਨੇ ਪੈਸੇ ਨਹੀਂ ਸੀ ਖਰਚ ਸਕਦੇ ਔਰ ਕਈ ਵਾਰੀ ਉਹ ਇਸ ਟਰੀਟਮੈਂਟ ਤੋਂ ਵਾਂਝੇ ਰਹਿ ਜਾਂਦੇ ਸੀ। ਔਰ ਮੈਂ ਜਦੋਂ ਵੀ ਆਉਂਦਾ ਸੀਗਾ ਤੇ ਉਸ ਵਕਤ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ, ਇਹ ਹਮੇਸ਼ਾ ਮੰਗ ਕਰਦੀਆਂ ਸੀਗੀਆਂ ਕਿ ਇਹ ਮਸ਼ੀਨ ਜਿਹੜੀ ਆ ਚਾਲੂ ਹੋਣੀ ਚਾਹੀਦੀ ਆ। ਸੋ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਔਰ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਦਾ, ਜਿਨ੍ਹਾਂ ਨੇ ਪ੍ਰਯਾਸ ਕਰਕੇ ਇਹਨੂੰ ਚਾਲੂ ਕੀਤਾ। ਔਰ ਜਿਹੜੇ ਸਾਡੇ ਇਨ EMPLOYEES ਨੇ ਉਹ ਜਿਹੜੇ ਸਾਹਮਣੇ ਆ ਜਾਣ, ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਇਹਦੀ ਬਕਾਇਦਾ ਮੁਕੰਮਲ ਤੌਰ 'ਤੇ ਦੇ ਦਿੱਤੀ ਆ। ਔਰ ਉਹਦੇ ਨਾਲ ਇਹ ਹੁਣ ਜਿਹੜੀ ਮਸ਼ੀਨ ਆ ਉਹ ਰੈਗੂਲਰਲੀ ਚੱਲੂਗੀ। ਸਭ ਤੋਂ ਪਹਿਲਾਂ ਤੇ ਮੈਂ ਮੁਬਾਰਕ ਦਿੰਦਾ NGO ਨੂੰ, ਪੂਰੇਵਾਲ ਜੀ ਤੁਹਾਨੂੰ ਔਰ ਤੁਹਾਡੀ ਸਾਰੀ ਟੀਮ ਨੂੰ, ਬੱਬੀ ਜੀ, ਔਰ ਕਿਉਂਕਿ ਅੱਜ ਇਹਦੇ ਵਿੱਚ ਇੱਕ ਡੋਨਰ ਦੀ ਲੋੜ ਹੁੰਦੀ ਹੈ ਔਰ ਜਦੋਂ ਵੀ ਪਲੇਟਲੈਟਸ ਲੈਣੇ ਨੇ ਸਾਨੂੰ ਡੋਨਰ ਜਿਹੜਾ ਉਹ ਦੇਣਾ ਪੈਂਦਾ। ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ ਉਹ ਮੈਂ ਸਮਝਦਾ ਪੂਰੇਵਾਲ ਸਾਹਿਬ ਨੇ ਆਪਣੇ ਆਪ ਬਲੱਡ ਦੇ ਕੇ ਕੀਤੀ ਆ। ਸੋ ਇੱਥੋਂ ਮੈਂ ਸਮਝਦਾ ਵੀ ਸਮਾਜ ਨੂੰ ਇੱਕ ਲੀਹ ਵੀ ਲੈਣੀ ਚਾਹੀਦੀ ਆ। ਅਸੀਂ ਗੱਲ ਤੇ ਕਰ ਲੈਂਦੇ ਆ, ਗੱਲ ਕਹਿੰਦੇ ਅਸੂਲਾਂ ਦੀ ਵੀ ਕਰ ਲੈਂਦੇ ਆ, ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ ਫਿਰ ਆਪਾਂ ਪਰੇ ਹੋ ਜਾਂਦੇ ਆ। ਔਰ ਕਈ ਵਾਰੀ ਉਹ ਕਹਿੰਦੇ ਆ ਨਾ ਵੀ ਜੇ ਹਮੇਸ਼ਾ ਹੀ ਇਹ ਮਹਿਸੂਸ ਕਰਦੇ ਆ ਵੀ ਜੇ ਕੋਈ ਸ਼ਹੀਦ ਪੈਦਾ ਹੋਵੇ ਤੇ ਗੁਆਂਢੀ ਦੇ ਘਰ ਹੋਵੇ, ਆਪਣੇ ਤੋਂ ਨਹੀਂ ਸ਼ੁਰੂ ਕਰਦੇ। ਸੋ ਪੂਰੇਵਾਲ ਸਾਹਿਬ ਤੁਹਾਡਾ ਧੰਨਵਾਦ, ਸਾਰੀ ਜਥੇਬੰਦੀਆਂ ਦਾ ਧੰਨਵਾਦ ਔਰ ਬਲੱਡ ਡੋਨਰ ਸੁਸਾਇਟੀ ਦਾ ਤੁਹਾਡਾ ਵੀ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਅੱਜ ਇਹ ਜਿਹੜੇ ਪਲੇਟਲੈਟਸ ਤਿਆਰ ਕੀਤੇ ਨੇ। ਮੈਂ ਦੱਸ ਦੇਵਾਂ ਕਿ ਜਿਹੜੀ ਇਹਦੀ ਸਰਕਾਰੀ ਕੀਮਤ ਆ, ਉਹ ਸਿਰਫ 2000 ਰੁਪਈਆ ਹੋਊਗੀ। ਹੁਣ gurdaspur ਦੇ ਲੋਕਾਂ ਨੂੰ ਪਠਾਨਕੋਟ, ਜਲੰਧਰ, ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਹੋਏਗੀ। ਉਹ ਸਿਵਲ ਹਸਪੀਟਲ gurdaspur ਆਉਣ, ਆ ਕੇ ਜਿਹੜੇ ਪਲੇਟਲੈਟਸ ਨੇ ਉਹ ਇੱਥੋਂ ਲੈਣ, ਲੈ ਕੇ ਆਪਣੇ ਮਰੀਜ਼ ਨੂੰ ਤਾਰਨ। ਸਿਰਫ ਡੋਨਰ ਲਿਆਉਣਾ ਪਊਗਾ ਔਰ ਉਸ ਡੋਨਰ ਤੋਂ ਹੀ ਫਿਰ ਜਿਹੜੇ ਪਲੇਟਲੈਟਸ ਨੇ ਉਹ ਤਿਆਰ ਹੁੰਦਾ। ਮੈਨੂੰ ਫਖਰ ਆ ਕਿ ਜਿਹੜੀਆਂ ਸਾਡੀਆਂ NGOs ਇੱਥੇ ਕੰਮ ਕਰ ਰਹੀਆਂ ਨੇ, ਮੈਂ ਜਿਹਨਾਂ ਦਾ ਨਾਂ ਲਿਆ, ਭਾਵੇਂ ਉਹ ਬਲੱਡ ਡੋਨਰ ਸੁਸਾਇਟੀ ਆ ਜਾਂ ਤੁਹਾਡੀਆਂ ਸਮਾਜਿਕ ਜਥੇਬੰਦੀ ਸੇਵਾ ਸੁਸਾਇਟੀ ਆ, ਭਾਰਤ ਵਿਕਾਸ ਪਰਿਸ਼ਦ ਆ, ਇਹ ਸਾਰੇ ਲੋਕ ਸਮਾਜ ਦੀ ਸੇਵਾ ਲਈ ਜੁੜੇ ਪਏ ਨੇ ਔਰ ਡੋਨਰਸ ਵੀ ਹਮੇਸ਼ਾ ਇਹ ਤਿਆਰ ਰੱਖਦੇ ਨੇ। ਸੋ ਇਹ ਜਿਹੜੀ ਇੱਕ ਬਹੁਤ ਵੱਡੀ ਮੁਸ਼ਕਲ ਸੀ ਇਸ ਇਲਾਕੇ ਦੀ, ਅੱਜ ਪੂਰੀ ਹੋਈ ਹੈ। gurdaspur ਦੇ ਵਿੱਚ ਸਿਰਫ ਮੇਰਾ ਖਿਆਲ ਇੱਕ ਹੋਰ ਪ੍ਰਾਈਵੇਟ ਹਸਪੀਟਲ ਕੋਲ ਇਹ ਮਸ਼ੀਨ ਹੈ, ਅਦਰਵਾਈਜ਼ ਤਾਂ gurdaspur 'ਚ ਪ੍ਰਾਈਵੇਟ ਹਸਪੀਟਲ ਕੋਲ ਵੀ ਮਸ਼ੀਨ ਨਹੀਂ ਹੈਗੀ। ਸੋ ਇਹ ਜਿਹੜੀਆਂ ਹੁਣ ਕਿੱਟਾਂ ਨੇ, ਉਹ ਵੀ ਤੁਹਾਡੇ ਕੋਲ ਮੁਹੱਈਆ ਹੋ ਗਈਆਂ ਨੇ ਔਰ ਇਹ ਜਿਹੜੀ ਕਿੱਟ ਦੀ ਕੀਮਤ ਆ, ਉਹ ਮੇਰਾ ਖਿਆਲ ਇਕੱਲੀ 9000 ਦੇ ਕਰੀਬ ਆ ਜੇ ਲਿਆਈ। ਪਰ ਸਰਕਾਰ ਜਿਹੜੀ ਆ, ਜਿਵੇਂ ਪਹਿਲਾਂ ਕਿਹਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਲਈ ਔਰ ਫ੍ਰੀ ਸੇਵਾ ਦੇਣ ਵਾਸਤੇ, ਸਸਤੀਆਂ ਸੇਵਾ ਦੇਣ ਵਾਸਤੇ ਵਚਨਬੱਧ ਆ। ਔਰ ਉਸ ਲੜੀ ਦੇ ਵਿੱਚ ਜਿਹੜੀ gurdaspur ਦੀ ਇੱਕ ਬਹੁਤ ਪੁਰਾਣੀ, ਉਹ ਮੈਂ ਸਮਝਦਾ ਮੰਗ ਨਹੀਂ, ਉਹ ਲੋੜ ਸੀ, ਅੱਜ ਉਹ ਲੋੜ ਜਿਹੜੀ ਆ ਪੂਰੀ ਹੋਣ ਜਾ ਰਹੀ ਆ। ਮੈਂ ਅੱਜ ਸਾਰੇ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਮੇਰੇ ਨਾਲ, ਜਿਹੜੇ ਬਲੱਡ ਬੈਂਕ ਨੂੰ ਦੇਖਦੇ ਨੇ, ਡਾਕਟਰ ਪੂਜਾ, ਇਹ ਆਪ ਬਹੁਤ ਹਿੰਮਤੀ ਆ, ਅੱਛੀ ਡਾਕਟਰ ਆ। ਸਾਡੇ SMO doctor Arvind Mahajan ਜੀ ਨੇ, ਸਾਡੇ civil surgeon retire doctor Bharat Bhushan ਜੀ, ਉਹ ਵੀ ਅੱਜ ਉਚੇਚੇ ਤੌਰ 'ਤੇ ਆਏ ਨੇ। ਔਰ ਮੈਂ ਇਹ ਵੀ ਦੱਸ ਦੇਵਾਂ gurdaspur ਦੇ ਲੋਕਾਂ ਨੂੰ ਕਿ ਸਿਵਲ ਹਸਪੀਟਲ ਦੇ ਤਿੰਨ EMPLOYEES, ਇੱਕ ਪ੍ਰਦੀਪ, ਇਕਬਾਲ ਹੋਣੀ ਔਰ ਤੀਸਰਾ, ਹਾਂ, ਤਿੰਨੋਂ ਜਿਹੜੇ EMPLOYEES ਨੇ, ਇਹਨਾਂ ਨੂੰ ਬਕਾਇਦਾ ਕੰਪਨੀ ਤੋਂ ਟ੍ਰੇਨਿੰਗ ਦਿੱਤੀ ਗਈ ਆ। ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਸ ਲੇਟੈਸਟ ਮਸ਼ੀਨ ਦੀ ਵਰਕਿੰਗ ਦੇ ਨਾਲ ਆਪਣੇ ਆਪ ਨੂੰ ਵੀ ਅਪਡੇਟ ਰੱਖਿਓ। ਜੇ ਕੋਈ ਨਵੀਂ ਟੈਕਨੋਲੋਜੀ ਹੋਰ ਆਵੇ, ਉਹਨੂੰ ਵੀ ਤੁਸੀਂ ਸਟੱਡੀ ਕਰੋ। ਜਿੱਥੇ ਮੇਰੀ ਲੋੜ ਪਵੇ ਮੈਨੂੰ ਦੱਸੋ, ਸਰਕਾਰ ਵੱਲੋਂ ਕੋਈ ਡਿਊਟੀ ਲਾਉਣੀ ਹੋਏਗੀ ਜ਼ਰੂਰ ਲਾਵਾਂਗੇ। ਔਰ ਮੈਂ ਤੇ ਅੱਗੇ ਹੀ ਕਹਿੰਦਾ ਕਿ ਇਹ ਜਿਹੜਾ ਤੁਹਾਡਾ ਪ੍ਰੋਫੈਸ਼ਨ ਹੈ ਨਾ, ਇਹ ਠੀਕ ਆ ਆਪਣੀ ਰੋਜ਼ੀ ਰੋਟੀ ਦਾ, ਪਰ ਰੋਜ਼ੀ ਰੋਟੀ ਦੇ ਨਾਲ ਪਰਮਾਤਮਾ ਨੇ ਤੁਹਾਡੇ 'ਤੇ ਮਿਹਰ ਕੀਤੀ ਹੈ ਵੀ ਤੁਸੀਂ ਲੋਕਾਂ ਦੀ ਸੇਵਾ ਵੀ ਕਰ ਸਕਦੇ ਹੋ। ਬਹੁਤ ਘੱਟ ਪ੍ਰੋਫੈਸ਼ਨ ਐਸੇ ਹੁੰਦੇ ਨੇ ਜਿੱਥੇ ਲੋਕ ਸੇਵਾ ਦਾ ਸਮਾਂ ਮਿਲਦਾ। ਸੋ ਪਰਮੇਸ਼ਵਰ ਨੇ ਤੁਹਾਨੂੰ ਸਮਾਂ ਦਿੱਤਾ। ਸੋ ਅੱਜ ਇਹ ਵਿਧੀਵਤ ਤਰੀਕੇ ਨਾਲ ਸ਼ੁਰੂ ਹੋ ਗਈ। ਔਰ ਇਸ ਤੋਂ ਪਹਿਲਾਂ ਵੀ ਬਲੱਡ ਬੈਂਕ ਨੂੰ ਸਟਰੈਂਥਨ ਕਰਨ ਵਾਸਤੇ ਮੰਗ ਉੱਠੀ ਸੀ ਕਾਊਚਿਸ ਦੀ, ਉਹ ਵੀ ਅਸੀਂ ਕਾਊਚਿਸ ਇੱਥੇ ਲਿਆ ਕੇ ਦਿੱਤੇ ਸੀ। ਇੱਕ ਬਕਾਇਦਾ ਅਸੀਂ ਗੱਡੀ ਜਿਹੜੀ ਆ ਉਹ ਤੈਨਾਤ ਕੀਤੀ ਆ। ਜਿਸ ਵੇਲੇ ਸਾਡੇ ਬਲੱਡ ਡੋਨੇਸ਼ਨ ਕੈਂਪਸ ਬਾਹਰ ਲੱਗਦੇ ਨੇ ਔਰ ਉੱਥੋਂ ਬਲੱਡ ਨੂੰ ਟਰਾਂਸਪੋਰਟ ਕਰਨ ਦੀ ਮੁਸ਼ਕਲ ਆਉਂਦੀ ਸੀਗੀ, ਉਹ ਵੀ ਗੱਡੀ ਜਿਹੜੀ ਇੱਥੇ ਆ ਗਈ ਆ ਤਾਂ ਕਿ ਉਹਦੇ ਨਾਲ ਆਪਾਂ ਉਹਨੂੰ ਯੂਜ਼ ਕਰਕੇ ਬਲੱਡ ਨੂੰ ਕਰ ਸਕਦੇ ਆ। ਸੋ ਇੱਕ ਵਾਰੀ ਫੇਰ gurdaspur ਇਲਾਕਾ ਵਾਸੀਆਂ ਨੂੰ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ, ਜਿਨ੍ਹਾਂ ਦੀ ਪੁਰਾਣੀ ਜਿਹੜੀ ਮੰਗ ਆ ਅੱਜ ਉਹ ਪੂਰੀ ਹੋਈ ਆ। ਸੋ ਮੈਂ ਉਹੀ ਅਪੀਲ ਕਰੂੰਗਾ ਕਿ ਮੇਰੇ ਇਲਾਕੇ ਦੇ ਲੋਕ, ਮੇਰੇ ਸੂਬੇ ਦੇ ਲੋਕ ਹੱਸਦੇ ਵਸਦੇ ਰਹਿਣ, ਤੰਦਰੁਸਤ ਰਹਿਣ ਔਰ ਜਿਹੜਾ ਇੱਕ ਸੁਪਨਾ ਸੀਗਾ ਰੰਗਲਾ ਪੰਜਾਬ ਬਣਾਉਣ ਦਾ, ਅੱਜ ਉਹ ਰੰਗਲਾ ਪੰਜਾਬ ਬਣ ਕੇ ਲੋਕਾਂ ਦੇ ਸਾਹਮਣੇ ਆਇਆ। ਪਰਮੇਸ਼ਵਰ ਸਾਰਿਆਂ ਤੇ ਕਿਰਪਾ ਕਰੇ। ਬਹੁਤ ਬਹੁਤ ਧੰਨਵਾਦ।